ਮੀਂਹ ਦੀ ਰਫ਼ਤਾਰ ਤਾਂ ਮਿੱਤਰੋ ਹੋਰ ਤੇਜ਼ ਹੋ ਗਈ ਆ। ਆਹ ਮਿੱਤਰੋ ਮਸ਼ੀਨ ਆ ਸਾਰੀ ਉਹ।
Tu, tu, ti tira u.
ਤੀਰਾ ਦਵਿੰਦਰ ਚਲਾਈ, ਸਟਾਰਟ ਕਰੇ ਇਹਨੂੰ। ਸੁਪਨੇ ਦੇਖੋ ਮਿੱਤਰੋ ਬਣ ਕੇ ਆਪਣੀਆਂ ਰੈਡੀ ਹੋ ਗਈਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਮਿੱਤਰੋ ਅੱਜ ਦੇ Vlog ਦੇ ਵਿੱਚ। ਤੇ ਟਾਈਮ ਸਵੇਰ ਦੇ ਨੌ ਵੱਜ ਗਏ ਆ। ਆਪਾਂ ਜਿੰਮ ਜਾਣ ਦੀ ਤਿਆਰੀ ਕਰ ਰਹੇ, ਤੁਹਾਨੂੰ ਮੈਂ ਦਿਖਾਉਣਾ ਉਧਰ ਆਪਣੇ ਦਵਿੰਦਰ ਹੋਣੀ, ਉਹ ਉੱਥੇ ਅੱਜ ਕੰਮ ਕਰਨ ਵਾਸਤੇ ਆਏ। ਮੈਂ ਦਵਿੰਦਰ ਦਾ ਨਾ ਮਾਲਕ ਉਹਨਾਂ ਦਾ ਜਿਹੜੀ ਟੋਲਿਸ ਮਾਰਕੀਟ ਹੈ, ਇਹਨਾਂ ਨਾਲ ਵੀ ਕੰਟਰੈਕਟ ਹੈਗਾ ਹੈ। ਤੇ ਮਤਲਬ ਵੀ ਜਿਹੜੇ ਦਰਖਤ ਬੂਟੇ ਬਾਟੇ ਵੱਢਣੇ ਆ ਉਹ ਸਾਰੇ ਹੀ ਵੱਢਦੇ। ਦੇਖੋ ਆ ਕਿੰਨੇ ਵਧੀਆ ਗੋਲ ਕੀਤੇ ਵੇ ਆ, ਇਹ ਸਾਰੇ ਇਹਨਾਂ ਨੇ ਕੀਤੇ ਵੇ ਆ। ਉਹ ਦੇਖੋ ਦਵਿੰਦਰ ਫਿਰਦਾ, ਜਵਾਨੀ ਫਿਰਦਾ, ਦੋ ਹੀ ਤਿੰਨ ਜਣਾ ਪੂਰਾ ਗਰੁੱਪ ਫਿਰਦਾ ਇਹਨਾਂ ਦਾ, ਲੱਗੇ ਹੋਏ ਨੇ। ਜਿਹੜਾ ਨਾ ਉਹ ਮੁੰਡੇ ਹੱਥ ਵਿੱਚ ਫੜਿਆ ਵਾ ਨਾ ਉਹ ਝਾੜੂ ਹੈ ਮਿੱਤਰੋ, ਸੋਫੀਆ ਤੋਰੇ ਕਹਿੰਦੇ ਉਹਨੂੰ Italy ਵਿੱਚ, ਸੋਫੀਆ ਤੋਰੇ। ਉਹ ਕਿੰਨੇ ਸੌਖੇ ਤਰੀਕੇ ਨਾਲ ਝਾੜੂ ਮਾਰਦਾ ਦੇਖੋ। ਦੇਖੋ ਦਵਿੰਦਰ ਆਪਣਾ ਉਹ ਮਗਰ ਆ ਰਿਹਾ। ਕਮਾਲ ਦੀ ਗੱਲ ਯਾਰ ਹਨਾ ਝਾੜੂ ਵਾਲੀ ਦਾ। ਦੇਖੋ ਛੋਟੀ ਮੋਟਰ ਲੱਗੀ ਆ ਮਗਰ, ਬਸ ਮੈਂ ਕਹਿੰਦਾ ਹਨੇਰੀ ਠਾਈ ਜਾਂਦੇ ਆ। Voglio vedere questo. Batti un po' di qua.
Tira.
ਆ ਮਿੱਤਰੋ ਮਸ਼ੀਨ ਆ ਸਾਰੀ ਉਹ।
Tu, tu, ti tira u.
ਤੀਰਾ ਦਵਿੰਦਰ ਚਲਾਈ, ਸਟਾਰਟ ਕਰੇ ਇਹਨੂੰ। ਉਹ ਤੇਰਾ ਭਲਾ ਹੋ ਗਿਆ। ਫੁੱਲ ਮਿੱਤਰੋ ਹਵਾ ਪਾਦੇ ਫੁੱਲ ਐਨ ਇਹ ਤਾਂ ਮਾਰੀ ਮਾਰੀ ਹਵਾ ਕਿਨੂੰ। No, è bello, capito? Questa è una cosa buona per le donne in casa, pulire.
Sì, sì. Ah, ma che? <laughs> Pulisci tutto che fai, fai peggio invece di pulire con questo.
Piccolo, capito? Tutto bene, Gianni?
Sì, sì, Nagra.
Volete caffè qualcosa?
No, no, grazie, tanto abbiamo preso da stamattina con loro.
Ok.
Adesso andiamo, dobbiamo andare dentro a tagliare l'erba con la macchinetta, mo.
Dai.
Oh, questo tempo ce l'ha.
È tempo brutto questo.
Ecco, c'è l'arcobaleno, vedi?
Sì. Che era ਮੌਸਮ ਆ ਦੇਖੋ, ਸਤਰੰਗੀ ਪੀਂਘ ਪੈ ਰਹੀ ਹੈ ਅੱਜ, ਸਤਰੰਗੀ ਪੀਂਘ।
C'è l'arcobaleno.
ਹੋਰ ਦਵਿੰਦਰ ਸਿੰਘ ਕਿਵੇਂ ਆ?
ਠੀਕ ਹੈ ਜੀ, ਵਧੀਆ।
ਹੋਰ ਦਵਿੰਦਰ ਠੀਕ ਤੇ ਚੜ੍ਹਦੀ ਕਲਾ
Ciao Nagra.
ਅੱਜ ਵਧੀਆ ਹੀ ਦਿਨ, ਕੱਲ ਮੀਂਹ ਪਈ ਗਈ ਸਾਰਾ ਦਿਨ, ਕੱਲ ਬਹੁਤ ਬੁਰਾ ਹਾਲ ਹੋਇਆ ਜੀ।
ਹੈ?
ਕੱਲ ਬਹੁਤ ਬੁਰਾ ਹਾਲ ਹੋਇਆ ਜੀ।
ਕੱਲ ਬਹੁਤ ਹਾਂ,
ਅੱਜ ਮੌਸਮ ਘੈਂਟ ਹੈ ਜੀ ਹੁਣ।
ਮੈਂ ਕਿਹਾ ਧੱਕ ਪੈ ਜਾ ਜਵਾਨੀ ਹੈ।
ਹਾਂ ਜੀ ਹਾਂ।
ਆਹ ਦੇਖੋ ਮਿੱਤਰੋ ਕਿੰਨੇ ਸਾਫ਼ ਕਰਦਾ।
ਉਧਰ ਮੈਂ ਕਰਿਆ ਜੀ ਮੂਹਰੇ, ਉਧਰ ਫਿਰ ਆਪਣਾ ਲਾਂਘਾ ਜ਼ਿਆਦਾ ਨਹੀਂ, ਤਾਂ ਕਰਕੇ ਫਿਰ ਮੈਂ ਵਧੀਆ ਸਾਫ਼ ਕਰਦਾ ਹੁੰਦਾ ਜੀ।
ਹਾਂ,
ਮੈਂ ਕਿਹਾ ਵੀ ਫਿਰ ਆਉਣਾ ਜਾਣਾ ਆਪਾਂ ਨੇ ਮਾਰਕੀਟ 'ਚ ਕਈ ਗੇੜੇ ਲੱਗ ਜਾਂਦੇ ਜੀ ਆਪਣੇ।
ਐਵੇਂ ਪੈਰ ਬੁਦਲ ਤਿਲਕ ਜਾਂਦਾ ਹਨਾ।
ਹਾਂ ਜੀ ਹਾਂ, ਉਹ ਤਾਂ ਹੈ ਹੀ ਹੈ ਜੀ।
ਚਲੋ ਕਰੋ ਤੁਸੀਂ ਕੰਮ ਕਰ, ਮਿਲਦੇ ਆਂ, ਠੀਕ ਹੈ।
ਹਾਂਜੀ ਹਾਂਜੀ, ਠੀਕ ਆ ਭਾਜੀ, ਓਕੇ।
ਆਪਾਂ ਵੀ ਮਿੱਤਰੋ ਮਾਰੀ ਹੰਬਲਾ ਇੱਕ ਵਜੇ ਜਿੰਮ ਵਾਲਾ ਕੰਮ ਨਿਬੇੜ ਆਈਏ, ਉਸ ਤੋਂ ਬਾਅਦ ਆਪਣੇ ਵੀ ਕੰਮ 'ਚ ਬਹੁਤ ਨੇ ਕਰਨ ਵਾਲੇ। ਮੌਸਮ ਦੇਖੋ ਅੱਜ ਕਿੱਦਾਂ ਦਾ Italy ਦਾ। ਦੱਸਿਆ ਵਾ ਸੀਗਾ ਵੀ ਮੀਂਹ ਪੈਣਾ, ਸ਼ਾਇਦ ਪਵੇ ਵੀ, ਰਾਤ ਦਾ ਪੈ ਵੀ ਰਿਹਾ ਬਹੁਤ ਜ਼ਿਆਦਾ ਮੀਂਹ, ਪਰ ਧੁੱਪ ਵੀ ਨਿਕਲੀ ਹੋਈ ਆ। ਸੂਰਜ ਦੇਖੋ ਨਿਕਲ ਆਇਆ ਬੱਦਲਾਂ ਨੂੰ ਪਾੜਦਾ ਪਾੜਦਾ ਆ ਗਿਆ ਬਾਹਰ। ਬਹੁਤ ਸੋਹਣੀ ਐਨ ਗੱਲਬਾਤ ਬਣਾਈ ਹੋਈ ਆ, ਬਹੁਤ ਸੋਹਣਾ ਲੱਗਦਾ, ਤਿੱਖੀ ਤਿੱਖੀ ਧੁੱਪ ਐਨ ਬਹੁਤ ਸੋਹਣੀ ਚੁਭਦੀ ਆ।
ਹਾਂ ਬੇਨਤੀ,
ਆ ਗਏ ਤੁਸੀਂ? ਹੂੰ, ਆ ਗਏ ਤੁਸੀਂ? ਦੇਖ ਮਿੱਤਰੋ, ਮੈਂ ਨਾ ਜਿਮ ਤੋਂ ਆਇਆ, ਆ ਕੇ ਮੈਂ ਵਾਲਾ ਪ੍ਰੋਟੀਨ ਸ਼ੇਕ ਪੀਤਾ ਹੀ ਆ ਬਸ। ਪੈਂਥੀ ਹੁੰਦਾ ਕਿਦਾਂ ਵੀ ਮੈਂ ਆ ਗਿਆ ਕੋਲ ਤੇ ਆ ਕੇ ਜਦੋਂ ਮੇਰੇ ਕੋਲ ਬਹਿਣਾ ਨਹੀਂ, ਜਿਹਨਾਂ ਨੂੰ ਮੈਂ ਬੁਲਾ ਲਵਾਂ ਆ ਕੇ ਫਿਰ ਤਾਂ ਮੇਰੇ ਕੋਲ ਨਹੀਂ ਬਹਿੰਦਾ, ਕਿਉਂ ਮੈਂ ਪਹਿਲਾਂ ਬੁਲਾ ਲੈਣਾ ਨਾ। ਜੇ ਮੈਂ ਨਾ ਬੁਲਾਵਾਂ ਫਿਰ ਮੇਰੇ ਕੋਲ ਆਪ ਆ ਕੇ ਬਹਿੰਦਾ ਵੀ ਮੈਨੂੰ ਬੁਲਾਇਆ ਹੀ ਨਹੀਂਗਾ ਅੱਜ, ਹਨਾ? ਮੈਂ ਤੁਹਾਨੂੰ ਬੁਲਾ ਤਾਂ ਲਿਆ, ਤੁਸੀਂ ਬੋਲ ਤਾਂ ਰਹੇ ਹੋ ਮੇਰੇ ਨਾਲ। ਹੂੰ, ਤੁਸੀਂ ਬੋਲ ਤਾਂ ਰਹੇ ਹੋ। ਆਪਣੀ ਬਾਲ ਚੱਕ ਕੇ ਲਿਆਓ, ਤੁਹਾਡੀ ਕਿੱਥੇ ਆ? ਪੈਂਤੀ ਰਿਹਾ ਮੇਰੇ ਕੋਲ ਆਪਣੀ, ਤੁਸੀਂ ਬਾਲ ਚੱਕ ਕੇ ਲਿਆਓ ਪੁੱਤ। ਸਾਡੇ ਪੈਂਥੇ ਦੇ ਦੋ ਦੋ ਬੋਲਾਂ, ਹੁਣ ਇਹ ਦੋਨੇ ਬੋਲਾਂ ਨਾਲ ਖੇਡੇ ਛੱਡਣਾ ਹੈਗਾ ਨਹੀਂ। ਮਿੱਤਰੋ, ਆ ਇੰਨੀ ਪਸੰਦ ਆਈ ਹੈ ਨਾ ਬਾਲ ਇਹਨੂੰ ਪੈਂਥਰ ਜਿਹੜੀ ਪਹਿਲਾਂ ਬਾਲ ਸੀਗੀ ਆਹ ਵਾਲੀ ਨਾ, ਇਹਨੇ ਦੇ ਲਾ ਵੀ ਇਹਨੂੰ ਦੋ ਡੇਢ ਦੋ ਮਹੀਨੇ ਹੋ ਗਏ ਖੇਡਦੇ ਨੂੰ, ਆਪੇ ਲੁਕੋ ਦਿੰਦਾ, ਆਪੇ ਚੱਕ ਲਿਆਉਂਦਾ। ਆ ਹੁਣ ਨਵੀਂ ਲਿਆਤੀ ਤੇ ਹੁਣ ਇਹ ਦੋਨਾਂ ਨੂੰ ਇਕੱਠੀ ਪਈਆਂ ਹੋਣੀ ਜਿੱਥੇ ਪਈਆਂ ਹੋਣੀਆਂ ਇਹ। ਮੈਂ ਕਿਹਾ ਚੁੱਲ੍ਹੇ 'ਤੇ ਦੇਖੀਏ ਕਿਆ ਧਰਤਾ ਅੱਜ ਘਰਦਿਆਂ ਨੇ, ਕੀ ਬਣਾਤਾ ਅੱਜ।
ਚੁੱਲ੍ਹੇ ਤੇ ਜੀ ਅਜੇ ਬਣ ਰਿਹਾ ਜੀ ਅਜੇ ਤਾਂ।
ਅੱਜ ਕੀ ਧਰਿਆ?
ਤਰੇ ਹੋਏ ਆ ਰਾਜਮਾ ਜੀ, ਰਾਜਮਾ।
ਰਾਜਮਾਂਹ ਕੁੱਕਰ ਦੇ ਵਿੱਚ ਪਾ ਕੇ। ਸਹੀ ਗੱਲ ਹੋ ਗਈ। ਰਾਜਮਾਂਹ ਹੋਰ ਵਿੱਚ ਕੀ ਪਾਏ ਸੀ?
ਹੋਰ ਇਹਦੇ ਵਿੱਚ ਉਹ ਜੀ ਆਲੂ।
ਆਲੂ ਪਏ ਨੇ, ਠੀਕ ਹੋ ਗਿਆ, ਵਧੀਆ ਹੋ ਗਿਆ।
ਹਾਂਜੀ।
ਨਾਲ ਚਾਵਲ ਵੀ ਬਣੇ? ਚਾਵਲ ਸਿੰਘ
ਚਾਵਲ ਬਣਾ ਲਾਂਗੇ ਜੀ, ਚਾਵਲ, ਹਾਂਜੀ।
ਚਾਵਲ ਠੀਕ ਹੈ, ਨਾਲ ਬਣਾ ਲਿਓ। ਹੋਰ ਕੋਈ ਕੰਮ ਕਰੋ, ਸਪੈਸ਼ਲ ਕੰਮ ਕਰੋ ਕਰਨ ਵਾਲਾ ਕੋਈ ਸਾਡੇ ਲਈ, ਕੋਈ ਸੇਵਾ ਵੀ ਘਰ ਦੇ ਵਿੱਚ ਕੰਮ ਕਰਨ ਵਾਲੀ ਕੋਈ ਨਹੀਂ ਹੈਗੀ?
ਪਹਿਲੇ ਕਹਿੰਦੇ ਕੋਈ ਨਹੀਂ ਹੈਗੀ।
ਨਹੀਂ, ਐਦਾਂ ਹੁੰਦਾ ਨਾ, ਦੇਖੋ ਤੋ ਆਪਣੇ ਸ਼ਾਪ ਤੇ ਕੰਮ ਤਾਂ ਹੁੰਦਾ ਹੀ ਹੈ, ਕਿਉਂਕਿ ਮੈਂ ਹੁਣ ਸ਼ਾਪ ਤੇ ਜਾਣਾ ਹੈ, ਆਪਣੇ ਆਟਾ ਥੱਲੇ ਆਇਆ ਵਾ, ਉਹ ਵੀ ਧਰਾਣਾ ਜਾ ਕੇ ਧਰਾਉਣਾ ਮੈਂ, ਆਟਾ ਆ ਗਿਆ।
ਹਾਂਜੀ।
ਤੇ ਘਰ ਦਾ ਕਈ ਵਾਰ ਹੁੰਦਾ ਨਾ ਵੀ ਚਲੋ ਮੈਂ ਵੀ ਇਕੱਲਾ ਬੰਦਾ ਹੁੰਦਾ ਘਰ, ਮਿੱਤਰੋ ਵੱਡਾ ਹੈ, ਵੀ ਹੈਲਪ ਦੀ ਲੋੜ ਹੁੰਦੀ ਹੈ ਬੰਦੇ ਨੂੰ, ਠੀਕ ਹੈ, ਕੋਈ ਤਿੰਨ ਚਾਰ ਰੂਮ ਹੈ, ਸਾਰਾ ਕੁਝ ਹੈਗਾ ਇੱਦਾਂ ਕਰਕੇ ਫਿਰ।
ਹਾਂਜੀ ਹਾਂਜੀ। ਹਾਂਜੀ, ਨਹੀਂ ਕੱਪੜੇ ਤਾਂ ਚਲੋ ਮੈਂ ਧੋ ਕੇ ਪਹਿਲਾਂ ਹੀ ਸਵੇਰੇ ਹੀ ਪਾਤੇ, ਧੁੱਪ ਵਧੀਆ ਆਈ ਸੀ ਪਰ ਹੁਣ ਤਾਂ ਚਲੀ ਗਈ। ਬਾਕੀ ਝਾੜੂ ਪੋਚਾ ਲਾਤਾ ਜੀ ਸਵੇਰੇ ਸਾਜਰੇ।
ਠੀਕ ਹੋ ਗਿਆ, ਵੈਰੀ ਗੁੱਡ, ਸ਼ਾਬਾਸ਼। ਆਹ ਦੇਖੋ ਪੈਂਥਰ ਨੇ ਕਿਵੇਂ ਸਾਰਾ ਤੋੜਿਆ ਵਾ ਇਹ। ਇੱਕ ਹੋਰ ਗੱਲ ਦੇਖਣ ਵਾਲੀ ਆ ਰਹੀ ਅੱਜ ਹਨਾ, ਮਤਲਬ ਵੀ ਇਹਨੇ ਆ ਦੇਖ, ਜਾਂ ਇੱਥੇ ਨਹੁੰ ਮਾਰੇ ਵੇ ਆ ਜਾਂ ਆਪਣੇ ਇੱਥੇ ਨਹੁੰ ਮਾਰੇ ਵੇ ਆ।
ਹਾਂਜੀ। ਹਾਂ
ਇਹਨੇ ਆ ਜਗ੍ਹਾ ਜਿਹੜੀ ਗੱਬੇ ਜਮੇ ਖਾਲੀ ਛੱਡੀ ਵੇ ਲਾ ਹੈ।
ਹਾਂਜੀ।
ਪੈਂਤੀ ਆਹ ਕਾਹਤੇ ਕੀਤਾ ਵਾ ਏਦਾਂ? ਓਨਲੀ ਕੁਆਗਰ ਤਾਰੇ ਲੈ। ਹੂੰ
ਜਿੱਦਣ ਲੈ ਕੇ ਆਂਦੀ ਆ ਉਦਣ ਇਹਨਾਂ ਨੂੰ ਤੋੜਦੇ ਸੀ, ਬੈਠਾ ਇਹਨਾਂ ਨੂੰ ਤੋੜਦਾ ਸੀਗਾ, ਫਿਰ ਇਹ ਪੁੱਛਿਆ ਵੀ ਨਹੀਂ।
ਹਾਂ, ਇਹਨੂੰ ਆਪਾਂ ਸਿੱਟ ਦਿੰਦੇ ਆ, ਠੀਕ ਹੈ ਪੈਂਤੀ, ਇਹ ਮੈਂ ਲੈ ਚੱਲਿਆ ਬੂਤਾ ਵੀ ਆ, ਇਹ ਆਪਾਂ ਸਿੱਟ ਦਿੰਦੇ ਆ, ਉਹ ਦੂਈ ਰੱਖ ਦਿਓ ਗੋਲ ਵਾਲੀ ਬਸ।
ਹਾਂਜੀ।
ਬਹਿ ਪੈਂਤੀ, ਬਹਿ ਉੱਪਰ ਉਹਦੇ। ਚੰਗਾ ਮੈਂ ਚੱਲਦਾ ਸ਼ਾਪ ਤੇ, ਠੀਕ ਹੈ?
ਸਹੀ ਹੈ ਜੀ।
ਤੇ ਬਾਅਦ ਚ ਰੋਟੀ ਖਾਣ ਲੱਗੇ ਮੈਨੂੰ ਕਾਲ ਕਰ ਲਿਓ ਤੇ ਫਿਰ ਖਾ ਲਾਂਗੇ ਆਪਾਂ ਆ ਕੇ।
ਇਹਨੂੰ ਰਾਤ ਗੁਰਸ਼ਾਨ ਦੇ ਬੈੱਡ ਤੇ ਲੈ ਕੇ ਗਿਆ ਹੋਇਆ, ਗੁਰਸ਼ਾਨ ਦੇ ਬੈੱਡ ਤੋਂ ਲੱਭੀ ਮੈਨੂੰ ਸਵੇਰੇ। ਮੈਂ ਕਿਹਾ ਗੁਰਸ਼ਾਨ ਕਹਿੰਦਾ ਮੰਮਾ ਮੂੰਹ ਚੱਕੀ ਫਿਰਦਾ ਸੀ, ਕਹਿੰਦਾ ਪਤਾ ਨਹੀਂ ਕਿਹੜੇ ਟਾਈਮ ਫਿਰ ਮੇਰੇ ਬੈੱਡ ਤੇ ਛੱਡ ਗਿਆ, ਜਾਂ ਤਾਂ ਖੇਡਦਾ ਹੋਣਾ ਉੱਥੇ ਬੈਠਾ।
ਹਾਂ, ਇਹ ਤਾਂ ਛੱਡਦੀ ਆ, ਦੇਖ ਦੋਨੇ ਚੀਜ਼ਾਂ ਨਾਲੇ ਨਾਲ ਪੈਂਤੀ ਦੇ, ਨਾਲੇ ਨਾਲ ਪੈਂਤੀ ਦੇ। ਲਓ ਵੀ ਆਟਾ ਮਿੱਤਰੋ ਆਪਣੇ ਪਹੁੰਚ ਗਏ ਸ਼ਾਪ ਤੇ। ਦਸ ਥੈਲੇ ਆਟੇ ਮੰਗਾਏ ਆਪਾਂ ਨੇ, ਦਸ ਥੈਲੇ ਆਟੇ ਮੰਗਾਏ ਜੀ, ਜਿਹਦਾ ਪੀਜ਼ਾ ਬਣਾਈਦਾ, ਤੇ ਇੱਕ ਆਪਾਂ ਮੰਗਾਇਆ ਆਹ ਵਾਲਾ, ਤੇ ਜਿਹਦੇ ਵਿੱਚ ਆਪਾਂ ਉੱਪਰ ਪੜੇਥੇ ਦਾ ਗਈਦਾ, ਤੇ ਨਾਲ ਸ਼ੂਗਰ ਬਣਾਈ ਇੱਧਰ।
ਹੋਰ ਹਰਮਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਕੀ ਹਾਲ ਚਾਲ ਹੈ?
ਠੀਕ ਠਾਕ, ਚੜ੍ਹਦੀ ਕਲਾ, ਵਧੀਆ।
ਵਧੀਆ ਵਧੀਆ।
ਇੰਪਾਸਤੋ ਬਣਾਤੀ ਆ?
ਹਾਂਜੀ ਹਾਂਜੀ।
ਠੀਕ ਹੈ ਮਿੱਤਰੋ, ਇੰਪਾਸਤੋ ਬਹੁਤ ਤਿਆਰ ਹੋ ਗਈ ਆ ਤੇ ਪੇੜੇ ਪੂੜੇ ਹੋ ਰਹੇ ਨੇ ਬਸ ਨਾ।
ਹਾਂਜੀ।
ਉਹ ਆਟਾ ਹੋਰ ਤੇ ਕੋਈ ਦੇਗਾ ਬਸ ਸਹੀ ਸਮਾਨ ਦੇ ਗੱਲਾਂ।
ਹਾਂਜੀ, ਬਸ ਆਹੀ ਜਿਹੜਾ ਪਿਆ ਹੋਇਆ।
ਠੀਕ ਹੋ ਗਿਆ। ਦੇਖੋ ਭੱਠੀ ਭਾਵੇਂ ਰਾਤ ਦੀ ਬੰਦ ਕਰੀ ਵੀ ਆਪਾਂ ਨੇ, ਪਰ ਇਸ ਟਾਈਮ ਵੀ ਨਾ ਨਿੱਘੀ ਆ। ਸਿਆਲ ਦੇ ਵਿੱਚ ਬਹੁਤ ਫਾਇਦਾ ਰਹਿੰਦਾ ਸਾਨੂੰ ਆ ਭੱਠੀ ਦਾ। ਗਰਮੀ ਦੇ ਨੁਕਸਾਨ ਹੁੰਦਾ, ਗਰਮੀ ਗਰਮੀ ਬਹੁਤ ਲੱਗਦੀ ਹੈ। ਸਿਆਲ 'ਚ ਮਾੜੀ ਖੋਲ ਦੋ ਇਹਦਾ ਨਾ, ਤਾਂ ਸਾਰੀ ਅੰਦਰੋਂ ਪੀਜ਼ਾ ਸ਼ਾਪ ਆਪਣੀ ਐਨ ਪੂਰੀ ਨਿੱਘੀ ਨਿੱਘੀ ਹੋ ਜਾਂਦੀ ਹੈ, ਵਧੀਆ ਗੱਲ ਬਣ ਜਾਂਦੀ ਹੈ ਨਾ।
ਅੰਦਰ ਐ ਨਿੱਘ ਰਹਿੰਦਾ। ਹਾਂਜੀ ਹਾਂਜੀ।
ਹਾਂ, ਤੇ ਗਰਮੀ ਬਿਲਕੁਲ ਉਲਟ ਹੁੰਦਾ ਹੈ।
ਹਾਂਜੀ।
ਗਰਮੀ ਦੇ ਵਿੱਚ ਇਦਾਂ ਹੁੰਦਾ ਅੰਦਰ ਵੀ ਨਾ, ਜਦ ਆਪਾਂ ਸਵੇਰ ਟਾਈਮ ਆਪਣੀ ਦੁਕਾਨ ਖੋਲੀ ਹੈ ਨਾ, ਅੰਦਰ ਆ ਕੇ ਐਂਟਰ ਕਰੀਦਾ, ਬਸ ਉਹ ਟਾਈਮ ਇਦਾਂ ਹੁੰਦਾ ਵੀ ਉਹ ਤੇਰਾ ਭਲਾ ਹੋ ਜਾਏ, ਅੰਦਰ ਅੱਗ ਲੱਗੀ ਪਈ ਹੈ, ਇੰਨੀ ਗਰਮੀ ਹੁੰਦੀ ਹੈ। ਬਹੁਤ ਤਪਦੀ ਹੈ ਭੱਠੀ ਨਾ, ਤਾਂ ਕਰਕੇ ਹੁੰਦਾ ਹੈ।
ਸਹੀ ਗੱਲ।
ਦੋ ਏਸੀ ਲਾਉਣੇ ਪੈਂਦੇ ਆ ਤਾਂ ਜਾ ਕੇ ਅੰਦਰ ਮੰਨ ਲਾ ਹੋਰ ਕੰਮ ਹੁੰਦੇ ਆ, ਆਟੇ ਦੇ ਪੇੜੇ ਪੂੜੇ ਤਾਂ ਕਰਾਉਂਦੇ ਆ, ਨਹੀਂ ਤਾਂ ਮਿੱਤਰੋ ਖੜ੍ਹ ਨਹੀਂ ਹੁੰਦਾ ਅੰਦਰ, ਇੰਨੀ ਗਰਮੀ ਹੁੰਦੀ ਆ।
ਉਦੋਂ ਤਾਂ ਏਸੀ ਲਾ ਕੇ ਛੱਡਣਾ ਪੈਂਦਾ। ਹਾਂਜੀ।
ਨਾਲੇ ਅੱਜ ਧਰੀਆਂ ਹੋਈਆਂ ਨੇ ਸੁਪਲੀਆਂ, ਦੇਖੋ ਸ਼ੁਗੋ ਸ਼ਾਗੋ ਪਾ ਕੇ ਐਨ ਛੱਡੀ ਵੀ ਆ। ਹੁਣ ਇਹ ਗੜਕ ਵੀ ਬਾਅਦ ਚ ਚੌਲ ਚੌਲ ਪਾਵਾਂਗੇ ਆਪਾਂ ਇਹਦੇ ਵਿੱਚ ਹਨਾ।
ਹਾਂਜੀ।
ਕਿੰਨੇ ਕਿਲੋ ਬਣਾਏ ਹਰਮਨ ਇਹ?
ਇਹ ਵੀਰੇ ਬੰਨੇ ਆ ਤਿੰਨ ਕਿੱਲੋ ਚੌਲ।
ਤਿੰਨ ਕਿਲੋ ਚੌਲ ਪਾਉਣੇ ਹਨਾ। ਜੇ ਗੱਲ ਕਰੀ ਜਾਵੇ ਨਾ ਸੁਪਲੀਆਂ ਦੀ, ਮੰਨ ਲਓ ਵੀ ਸਭ ਤੋਂ ਵੱਧ ਸਾਡੀ ਸ਼ਾਪ ਤੇ ਜਿਹੜੀ ਵਿਕਣ ਵਾਲੀ ਫਰੀਤੀ ਆ ਨਾ, ਉਹ ਸੁਪਲੀ ਆ।
ਹਾਂਜੀ।
ਹਰ ਬੰਦਾ ਖਾਂਦਾ ਹੈ। ਜੇ ਕਿਸੇ ਨੇ ਪੀਜ਼ਾ ਖਾਣਾ ਨਾ, ਤਾਂ ਪੀਜ਼ੇ ਨਾਲ ਇੱਕ ਸੁਪਲੀ ਹਰ ਬੰਦਾ ਖਾਂਦਾ ਹੀ ਖਾਂਦਾ ਹੈ। ਤੇ ਮੈਨੂੰ ਵੀ ਇਦਾਂ ਹੁੰਦਾ ਆਪਣੇ ਕੋਈ ਭੈਣ ਭਰਾ ਆਪਣੀ ਸ਼ਾਪ ਤੇ ਆਉਂਦਾ ਹੈ ਪੀਜ਼ਾ ਖਾਣ ਵਾਸਤੇ ਨਾ, ਮੈਂ ਪੁੱਛਦਾ ਹੁੰਦਾ ਮੈਂ ਬਾਈ ਸੁਪਲੀ ਖਾਣੀ ਆ, ਕਿਉਂਕਿ ਨਾ ਆਪਾਂ ਮਿੱਤਰੋ ਜਿਹੜੀ ਚੀਜ਼ ਬਣਾਈ ਦੀ ਆ ਨਾ ਰੂਹ ਨਾਲ ਬਣਾਈ ਦੀ ਆ, ਤੇ ਫਿਰ ਆਪਣੇ ਭੈਣ ਭਰਾ ਖਾ ਕੇ ਜਾਂਦੇ ਆ ਨਾ, ਤਾਂ ਆਪਾਂ ਨੂੰ ਐਪਰੀਸ਼ੀਏਟ ਵੀ ਕਰਦੇ ਆ, ਸਾਨੂੰ ਚੰਗਾ ਹੀ ਬਹੁਤ ਲੱਗਦਾ ਯਾਰ। ਤੇ ਤੁਸੀਂ ਵੀ ਇਹਨਾਂ ਆਪਣਾ Vlog ਦੇਖਦੇ ਹੋ, ਰੋਮ ਤੋਂ ਦੇਖਦੇ ਹੋ ਜਾਂ Italy ਤੋਂ ਦੇਖਦੇ ਹੋ, ਕਿਸੇ ਪਾਸੇ ਤੁਹਾਡਾ ਰੋਮ ਘੁੰਮਣ ਦਾ ਸਬੱਬ ਬਣੇ ਜਾਂ ਹੋਰ ਕਿਸੇ ਵੀ ਕੰਟਰੀ ਤੋਂ ਦੇਖਦੇ ਹੋ, ਕਦੇ ਵੀ ਤੁਹਾਡਾ ਸਬੱਬ ਬਣੇ ਰੋਮ ਘੁੰਮਣ ਦਾ, ਤਾਂ ਤੁਸੀਂ ਜਾ ਕੇ ਫੋਨ ਕਰ ਦਿਓ, ਤੁਹਾਡੇ ਭਰਾ ਦੀ ਸ਼ਾਪ ਹਰ ਟਾਈਮ ਖੁੱਲ੍ਹੀ, ਤੁਹਾਨੂੰ ਖਿਲਾ ਕੇ ਭੇਜਾਂਗੇ ਲੱਕੜ ਦੀ ਭੱਠੀ ਤੇ ਪੀਜ਼ੇ ਐਨ ਟੇਸਟੀ ਟੇਸਟੀ। ਸੁਪਨੇ ਦੇਖੋ ਮਿੱਤਰੋ ਬਣ ਕੇ ਆਪਣੀਆਂ ਰੈਡੀ ਹੋ ਗਈਆਂ। ਚੌਲ ਚੂਲ ਪਾਤੇ ਆ ਵਿੱਚ, ਬਸ ਨੂੰ ਬੂਰੋ ਪਾਈ ਹੈ ਥੋੜੀ ਜੀ, ਇੱਕ ਟਿੱਕੀ ਬੂਰੋ ਦੀ, ਬਸ ਜਦੋਂ ਵੀ ਉਹ ਪਿਘਲਦੀ ਆ, ਫੁਰਦੀ ਆ ਵਿੱਚ ਉਹਦੇ, ਤੇ ਉਸ ਤੋਂ ਬਾਅਦ ਆਪਾਂ ਕੱਢ ਦਿੰਦੇ ਆ। ਓਕੇ ਹੋ ਗਿਆ। ਆਟਾ ਉਟਾ ਸਾਰਾ ਆਪਾਂ ਟਿਕਾਤਾ ਆਪਣੇ ਛੋਟੇ ਮੈਗਜ਼ੀਨ ਦੇ ਵਿੱਚ। ਇੱਕ ਆਪਣਾ ਆਹ ਵਾਲਾ ਮੈਗਜ਼ੀਨ ਵੀ ਹੈਗਾ, ਜਿਹਦੇ ਆਪਾਂ ਸਮਾਨ ਜਿਹੜਾ ਆਪਾਂ ਇੱਥੇ ਚਾਹੀਦਾ ਉਹ ਇੱਥੇ ਰੱਖ ਦਿੰਦੇ, ਜਿਵੇਂ ਜਿੱਦਾਂ ਚੌਲ ਪਏ ਆ, ਇੱਧਰ ਆਟਾ ਰੱਖ ਲਿਆ, ਮੱਛੀ ਪਈ ਆ, ਤੇ ਇਹ 'ਚ ਨੁਤੈਲਾ ਪਿਆ, ਫੁੰਗੀ ਪੁਰਚੀਨੀ, ਦੋਨੋਂ ਮੱਛੀ ਇੱਥੇ ਹੋਣੀ ਆ ਹਨਾ। ਤੇ ਥੋੜੀ ਸ਼ੂਗੋ ਪਈ ਆਹ ਵਾਲੀ, ਤੇ ਕੁਛ ਸ਼ੂਗੋ ਆਪਾਂ ਸਾਈਡ ਤੇ ਕਰਤੀ, ਤੇ ਇਹ 'ਚ ਰੱਖਿਆ ਵਾ ਆਟਾ ਆਪਾਂ ਨੇ ਸੇਮੋਲਾ, ਇਹ 'ਚ ਪੈਦੀਨੇ ਪਏ ਆ। ਹੁਣ ਆਪਾਂ ਪਹੁੰਚ ਗਏ ਸੀਗੇ ਆਪਣੀ ਮਾਰਕੀਟ ਐਰੋਸਪੇਨ ਦੇ ਵਿੱਚ, ਤੇ ਆਹ ਵਾਲਾ ਸਮਾਨ ਆਪਾਂ ਅੱਜ ਲੈ ਕੇ ਜਾਣਾ। Insalata, funghi, basilico, rucola, salmone, patatine fritte, cipolla, zucchine, melanzane, carta cucina। ਇੱਕ ਆਪਾਂ ਗੁਰਸ਼ਾਨ ਸਿੰਘ ਵਾਸਤੇ ਲੈ ਕੇ ਆਉਣਾ ਕੁਰਸਤਾਤਾ, ਇੱਕ ਪੈਕੇਟ ਬਿਸਕੁਟਾਂ ਦਾ ਇੰਟੇਗਰਾਲੀ। ਸਿਰਾ ਭਲਾ ਹੋ ਜੇ। ਬਾਹਰ ਦੇਖੋ ਮਿੱਤਰੋ ਮੀਂਹ ਕਿੱਦਾਂ ਉਤਰਿਆ ਆ। ਗੱਡੀ ਆਪਣੀ ਉਹ ਖੜੀ ਆ ਤੇ ਛਤਰੀ ਆਪਾਂ ਲੈ ਕੇ ਨਹੀਂ ਆਏ। ਆਪਾਂ ਨੂੰ ਭਾਗ ਮਿਲ ਕੇ ਕਰਨਾ ਪੈਣਾ, ਕਿਉਂਕਿ ਹਟਣ ਦਾ ਨਾਂ ਨਹੀਂ ਲੈਣਾ। ਮੀਂਹ ਦੇਖੋ ਪੂਰਾ ਬੱਦਲ ਘੁਲਿਆ ਹੋਇਆ। ਮੀਂਹ ਦੀ ਰਫ਼ਤਾਰ ਤਾਂ ਮਿੱਤਰੋ ਹੋਰ ਤੇਜ਼ ਹੋ ਗਈ ਆ। ਹੁਣ ਐਨ ਆਪਣੇ ਫੁੱਲ ਜੋਬਨ ਤੇ ਮੀਂਹ ਪੈ ਰਿਹਾ। ਆਉਂਦੀ ਆਵਾਜ਼ ਉੱਪਰੋਂ ਗੱਡੀ ਦੀ, ਛੱਤ ਪਰ ਤੇ ਐਂ ਖੜਕਦੀ ਹੋਣੀ ਆ, ਟਾਂ ਟਾਂ ਹੋ ਰਹੀ ਦੇਖੋ ਮੀਂਹ ਦੀ।
ਛਤਰੀ ਤਾਂ ਯਾਰ ਸਿਆਲ ਸਿਆਲ ਦਾ ਕੋਲ ਚਾਹੀਦੀ ਛਤਰੀ ਰੱਖਣੀ। ਮੀਂਹ ਪੈਂਦਾ ਵੀ ਦੇਖੋ ਕਿਹੜਾ ਪੈਂਦਾ, ਮੀਂਹ ਪੈਂਦਾ, ਬੁਲਬੁਲਿਆਂ ਵਾਲਾ ਮੀਂਹ ਪੈਂਦਾ, ਬੁਲਬੁਲਿਆਂ ਵਾਲਾ ਮੀਂਹ। ਘਰੇ ਪਹੁੰਚ ਗਿਆ ਤੇ ਮਿੱਤਰੋ ਮੀਂਹ ਦੇਖੋ ਬਿਲਕੁਲ ਹਟ ਗਿਆ ਹੁਣ। ਹੁਣ ਟਾਈਮ ਪੰਜ ਵੱਜ ਕੇ ਉਨਤਾਲੀ ਮਿੰਟ ਹੋ ਗਏ ਆ ਤੇ ਆਪਾਂ ਚਾਹ ਚੂਹ ਪੀ ਕੇ ਆਪਣੇ ਕੰਮ ਤੇ ਜਾਣ ਵਾਸਤੇ ਰੈਡੀ ਹੋ ਗਏ ਆ। ਜਾਂ ਦੁਪਹਿਰੇ ਮੈਂ ਲੈ ਕੇ ਆਇਆ ਸਮਾਨ, ਇੰਨਾ ਮਿੱਤਰੋ ਮੀਂਹ ਪਿਆ, ਇੰਨਾ ਮੀਂਹ ਪੈਂਦਾ ਸੀਗਾ ਨਾ, ਮੈਂ ਆ ਕੇ ਰੋਟੀ ਪਾਣੀ ਛਕਿਆ ਤੇ ਮੁੜ ਕੇ ਮੈਂ ਸੌਂ ਗਿਆ ਦੋ ਤਿੰਨ ਘੰਟੇ, ਐਨ ਫੁੱਲ ਬੜਾ ਫੁੱਲ ਨੀਂਦ ਕੱਢੀ ਆ। ਹੁਣ ਆ ਖੁੱਲੀ ਮੈਂ ਤਾਂ ਗੁਰਸ਼ਾਨ ਵੀ ਇਹਨੇ ਸਕੂਲ ਤੋਂ ਆ ਕੇ ਠਾਲਿਆ ਵੀ ਹੈ ਨਹੀਂ। ਗੁਰਸ਼ਾਨ ਮੇਰੇ ਨਾਲ ਐਕਣਾ ਕਿ ਮੇਰੇ ਨਾਲ ਵੀ ਸੌਂ ਗਿਆ ਗੁਰਸ਼ਾਨ ਰੋਟੀ ਪਾਣੀ ਖਾ ਕੇ, ਮੈਨੂੰ ਬਿਲਕੁਲ ਪਤਾ ਨਹੀਂ ਲੱਗਿਆ ਗੁਰਸ਼ਾਨ ਮੇਰੇ ਨਾਲ ਕਦੋਂ ਪਿਆ। ਆ ਦੇਖੋ ਹਲੇ ਆ ਬੈਠਾ ਘਰਾੜੇ ਮਾਰਦਾ। ਇਹਨੂੰ ਆਪਾਂ ਸੌਣ ਦਿੰਦੇ ਇੱਦਾਂ ਲਈ ਹੋਰ, ਤੇ ਆਪਾਂ ਚੱਲਦੇ ਹਾਂ ਆਪਣੀ ਸ਼ਾਪ ਤੇ, ਤੇ ਆਪਣੇ ਜਿਹੜੀ ਸ਼ਾਮ ਦੀ ਡਿਊਟੀ ਆ ਆਪਾਂ ਉਹ ਲਾਉਣ ਚੱਲੀਏ। ਹਨੇਰਾ ਦੇਖੋ ਬਾਹਰ ਕਿੰਨਾ ਹੋ ਗਿਆ। ਜਦੋਂ ਮੈਂ ਸਮਾਨ ਲੈ ਕੇ ਆਇਆ ਨਾ ਉਦੋਂ ਪੂਰਾ ਦਿਨ ਖੜਾ ਸੀਗਾ, ਮੀਂਹ ਜ਼ਰੂਰ ਪੈਂਦਾ ਸੀਗਾ ਪਰ ਐਨ ਪੂਰਾ ਦਿਨ ਖੜਾ ਸੀਗਾ। ਆ ਕੇ ਰੋਟੀ ਪਾਣੀ ਛਕਿਆ ਤੇ ਸੌਂ ਗਿਆ। ਤੇ ਹੁਣ ਬਾਹਰ ਦੇਖਿਆ ਹਨੇਰਾ ਇੱਦਾਂ ਲੱਗਦਾ ਅੱਖਾਂ ਨੂੰ ਵੀ ਅੱਖ ਝਮਕ ਕੇ ਦਿਨ ਸੀਗਾ, ਅੱਖ ਝਮਕ ਦੇ ਨਾਲੇ ਹਨੇਰਾ ਹੋ ਗਿਆ ਇੱਦਾਂ ਲੱਗਦਾ। ਪਰ ਮੀਂਹ ਹਟ ਗਿਆ ਹੁਣ, ਹੁਣ ਬਿਲਕੁਲ ਮੀਂਹ ਨਹੀਂ ਪੈ ਰਿਹਾ। ਦੁਪਹਿਰੇ ਝੱਟ ਲਾ ਗਿਆ ਜਿਹੜੀ ਰੱਬ ਨੇ ਮੀਂਹ ਚਲਾਉਣੀ ਸੀਗੀ। ਤੇ ਮੈਂ ਕਹਿੰਦਾ ਹੁਣ ਮੀਂਹ ਪਵੇ ਵੀ ਨਾ, ਹੁਣ ਆਪਾਂ ਦੋ ਚਾਰ ਘੰਟੇ ਆਪਣਾ ਕੰਮ ਕੁੰਮ ਨਿਬੇੜ ਲਈਏ, ਉਸ ਤੋਂ ਬਾਅਦ ਫਿਰ ਆਪਣੀ ਰੱਬ ਆਪਣੀ ਮੀਂਹ ਝੱਟ ਲਾ ਲਵੇ। ਮੀਂਹ ਪੈਣ ਦੇ ਨਾਲ ਨਾ ਆਪਣੇ ਬਾਹਰੋਂ ਪਾਣੀ ਅੰਦਰ ਆ ਜਾਂਦਾ ਥੱਲੇ ਨਿਕਲ ਕੇ ਨਾ, ਕਿ ਢਲਾਣ ਇੱਧਰ ਨੂੰ ਫਰਸ਼ ਦੀ, ਤੇ ਆਪਾਂ ਸਾਰਾ ਪੋਚਾ ਪੋਚਾ ਲਾ ਕੇ ਐਨ ਸਾਫ਼ ਕਰਕੇ ਸੁਕਾ ਕੇ ਆ ਸਾਫ਼ ਕੱਪੜੇ ਨਾਲ ਅੰਦਰ ਆਪਣਾ ਫੁੰਗੋ ਲਾਤਾ ਵੀ ਪੰਦਰਾਂ ਵੀਹ ਮਿੰਟ ਚੱਲਣੇ ਨੇ ਗੈਸ ਨੇ, ਉਸ ਤੋਂ ਬਾਅਦ ਸਾਰਾ ਅੰਦਰ ਜਿਹੜਾ ਸਾਲ ਹੈ ਉਹ ਸੁੱਕੀ ਜਾਣਾ ਤਰੀਕੇ ਨਾਲ ਵਧੀਆ ਐਨ। ਤੇ ਹੁਣ ਆਪਣਾ ਸੁੱਕਾ ਪੋਚਾ ਜਿਹੜਾ ਵਾਲਾ ਹੈ, ਕੱਪੜਾ ਵੀ ਸੁੱਕਾ ਹੀ ਹੈ ਇਹ, ਤੇ ਇਹਨੂੰ ਮਾੜਾ ਇੱਕ ਸਾਰੇ ਪਾਸੇ ਘੁਮਾ ਦੇਣਾ ਤੇ ਫਿਰ ਬਾਕੀ ਜਿਹੜੀ ਰਹਿੰਦੀ ਗੱਲਬਾਤ ਕਰਨੀ ਆ ਉਹ ਫੁੰਗੋ ਨੇ ਸਿਰੇ ਲਾਉਣੀ ਆ ਆਪਣੇ ਨੇ। ਅੰਦਰ ਪੂਰਾ ਐਨ ਨਿੱਘਾ ਕਰਿਆ ਹੋਇਆ, ਜਦੋਂ ਸੇਕ ਪੂਰਾ ਹੋ ਜਾਣਾ ਉਦੋਂ ਵੀ ਸਾਰਾ ਫਰਸ਼ ਸੁੱਕ ਜਾਣਾ। ਹੁਣ ਟਾਈਮ ਪੌਣੇ ਦਸ ਹੋ ਗਏ ਮਿੱਤਰੋ, ਆਪਾਂ ਨੂੰ ਕੰਮ ਕਾਰ ਕਰਦੇ ਕਰਦੇ ਸਮਾਂ ਹੀ ਲੱਗਿਆ। ਅੱਜ ਆਫਰ ਤੀ ਨਾ ਬੁੱਧਵਾਰ ਨੂੰ ਪੰਜ ਜ਼ੀਰੋ ਪੀਸ ਆਪਾਂ ਲਾਉਨੇ ਆ, ਪੂਰੀ ਰਸ਼ ਸੀਗਾ ਅੱਜ, ਮਤਲਬ ਵੀ ਆਰਡਰ ਤੇ ਆਰਡਰ, ਠਾ ਆਰਡਰ ਵਾਲੀ ਗੱਲ ਹੋਈ ਵੀ ਸੀਗੀ ਅੱਜ। ਤੇ ਕਬਾਬ ਦੇਖੋ ਆਪਣੇ ਕਬਾਬ ਮੁੱਕੇ ਹੋਏ, ਇੰਨਾ ਕਬਾਬ ਰਹਿ ਗਿਆ। ਦੋ ਤਿੰਨ ਆਰਡਰ ਤਾਂ ਮੈਂ ਕਰਕੇ ਫੋਨ ਹੁਣ ਕੈਂਸਲ ਕੀਤੇ ਆ, ਤੇ ਇੱਕ ਦੋ ਫੋਨ ਜਿਹੜੇ ਆਰਡਰ ਆ ਉਹ ਗਾਹਕਾਂ ਨੇ ਆਪੇ ਕੈਂਸਲ ਕਰਤੇ ਕਿਉਂਕਿ ਆਰਡਰ ਲੇਟ ਜਾ ਰਹੇ ਆ। ਪੰਦਰਾਂ ਪੰਦਰਾਂ ਵੀਹ ਮਿੰਟ ਘੰਟਾ ਘੰਟੇ ਵਿੱਚ ਆਰਡਰ ਲੇਟ ਜਾ ਰਿਹਾ, ਕਿਉਂਕਿ ਨਾ ਸਿਸਟਮ ਹੀ ਬਣ ਰਿਹਾ, ਕੰਮ ਇੰਨਾ ਜ਼ਿਆਦਾ ਇਕੱਠਾ ਹੀ ਪੈ ਗਿਆ ਤਾਂ ਹਨੇਰੀ ਆ ਗਈ ਕੰਮ ਦੀ। ਕਿੱਦਾਂ ਹਰਮਨ ਸਿਆ, ਹੁਣ ਕਿਹੜਾ ਆਰਡਰ ਬਣਨਾ ਹੈ?
ਵਧੀਆ ਕਿਤੇ। ਹਾਂ ਹਾਂ, ਉਹ ਤੁਸੀਂ ਜਿਹੜਾ ਦੱਸਿਆ।
ਬੂ ਕਹਿੰਦਾ ਬੂ ਪੀਸਾ ਕਬਾਬ ਤੇ ਦਿਆਵਲ
ਹਾਂ, ਪਿੱਛੇ ਉਹ ਹਾਂਜੀ ਹਾਂਜੀ, ਜੋ ਵੀ ਸੀ।
ਤੇ ਪਨੀਰੀ। ਤੇ ਬਾਕੀ ਦੇਖੋ ਡੱਬੇ ਆ ਸਾਰੇ ਜਿਹੜੇ ਬਣਾਏ ਸੀ ਆਪਾਂ ਨੇ, ਸਭ ਲੈਣ ਖਾਲੀ ਹੋ ਗਈ, ਇੱਕ ਵੀ ਡੱਬਾ ਨਹੀਂ ਬਚਿਆ, ਪੂਰੀ ਦੀ ਪੂਰੀ ਲਾਈਨ ਖਤਮ ਹੋ ਗਈ ਇੱਧਰ। ਤੇ ਬਸ ਆਹ ਰਹਿ ਗਏ ਆ, ਤੇ ਹਲੇ ਵੀ ਆਪਣੇ ਫੋਨ ਵੱਜੀ ਜਾ ਰਹੇ ਆ। ਹੁਣ ਫਾਈਨਲੀ ਮਿੱਤਰੋ ਆਪਣਾ ਕੰਮ ਕਾਰ ਆਪਣਾ ਫਿਨਿਸ਼ ਹੋ ਗਿਆ, ਨਿਬੜ ਗਿਆ। ਅੰਦਰ ਹਲੇ ਮੁੰਡੇ ਲੱਗੇ ਹੋਏ ਆ ਜਿਹੜੇ ਬੂਸਤੇ ਬਸ ਸੁੱਟਣੇ ਆ, ਹੋਰ ਜਿਹੜੇ ਲਟਰ ਪਟਰ ਬਾਅਦ ਦੀ ਸਫਾਈ ਟੱਚ ਦੇਣਾ ਹੈ ਉਹ ਹਲੇ ਦੇ ਰਹੇ ਆ। ਤੇ ਆਪਾਂ ਫ੍ਰੀ ਹੋ ਗਏ, ਅੱਜ ਕੰਮ ਬਹੁਤ ਸੀਗਾ ਬਾਬੇ ਦੀ ਕਿਰਪਾ ਦੇ ਨਾਲ। ਤੇ ਬਾਕੀ ਅਸੀਂ ਹੁਣ ਦੇਖੋ ਸੇ ਵਾਲੇ ਪਰਸ ਪਾ ਲਿਆ, ਅਸੀਂ ਹੁਣ ਪਤਾ ਕਿੱਥੇ ਚੱਲੇ ਆ, ਅਸੀਂ ਚੱਲੇ ਹਾਂ ਰੋਟੀ ਖਾਣ ਵਾਸਤੇ। ਗੁਰਸ਼ਾਨ ਨੂੰ ਪੁੱਛਿਆ ਸੀਗਾ, ਗੁਰਸ਼ਾਨ ਕਹਿੰਦਾ ਵੀ ਮੈਂ ਤਾਂ ਪਾਪਾ ਪੀਜ਼ਾ ਖਾਣਾ, ਵੀ ਮੈਂ ਤਾਂ ਢਿੱਲਾ ਮਿੱਠਾ, ਕਹਿੰਦਾ ਵੀ ਹਲੇ ਮੈਂ ਦਿਲ ਨਹੀਂ ਕਰਦਾ ਬਾਹਰ ਜਾਣ ਨੂੰ, ਕੋਈ ਸਕੂਲ ਨਾ ਜਿੱਥੋਂ ਜਾਂਦਾ ਡੇਢ ਕਿਲੋਮੀਟਰ ਤੁਰਨਾ, ਡੇਢ ਕਿਲੋਮੀਟਰ ਆਉਣਾ, ਬਸ ਇਹ ਥਕਾਵਟ ਹੋ ਜਾਂਦੀ ਆ।
ਹਾਂਜੀ।
ਤੇ ਮੈਂ ਕਿਹਾ ਤੁਸੀਂ ਰੈਸਟ ਕਰੋ, ਤੇ ਮੈਂ ਤੇ ਅੱਜ ਗੁਰਸ਼ਾਨ ਦੀ ਮੰਮਾ ਹੀ ਜਾ ਰਹੇ ਹਾਂ ਅਸੀਂ ਸ਼ਾਮ ਨੂੰ ਡਿਨਰ ਕਰਨ ਵਾਸਤੇ। ਤੇ ਬਾਕੀ ਕੁੱਲ ਮਿਲਾ ਕੇ ਬੜਾ ਵਧੀਆ ਰਿਹਾ। ਸੀ ਸੀ ਵਿੱਤੀ ਬੋਸੇ ਦੀ ਭਾਈ, ਕੁੱਲ ਮਿਲਾ ਕੇ ਬੜਾ ਸੋਹਣਾ ਮੇਰਾ ਅੱਜ ਦਾ ਦਿਨ, ਬਹੁਤ ਸੋਹਣਾ ਕੰਮ ਕਰ ਸੀਗਾ ਬਾਬੇ ਦੀ ਕਿਰਪਾ ਨਾਲ। ਕੰਮਾਂ ਕਰਦੇ ਭਾਅ ਏਦਾਂ ਹੀ ਹੁੰਦੇ ਆ। ਤੇ ਬਾਕੀ ਸਾਰੇ ਭੈਣ ਭਰਾਵਾਂ ਦੇ ਕੰਮ ਕਾਰ ਚੱਲਦੇ ਆ, ਜਿਹਨਾਂ ਦੇ ਵੀ ਆਪਣੇ ਕਾਰੋਬਾਰ ਨੇ ਕਿਸੇ ਵੀ ਕੰਟਰੀ ਵਿੱਚ ਹੋਣ, ਤੇ ਸਾਰਿਆਂ ਦੇ ਰੰਗ ਭਾਗ ਲੱਗੇ ਜਾਣ ਕਾਰੋਬਾਰਾਂ ਨੂੰ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਜਿਹੜਾ ਆਪਣਾ ਜਿਹੜਾ Vlog ਬੰਦ ਕਰਦੇ ਹਾਂ, ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣਾ ਜਿਹੜਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।